ਨਮਸਕਾਰ, ਸਤਿ ਸ੍ਰੀ ਅਕਾਲ। ਅੱਜ ਜ਼ਿਲ੍ਹਾ ਫਾਜ਼ਿਲਕਾ ਵੱਲੋਂ ਜ਼ਿਲ੍ਹੇ ਭਰ ਦੇ ਸੋਸ਼ਲ ਮੀਡੀਆ ਸੈੱਲ ਅਤੇ ਥਾਣਾ ਦੇ ਸੋਸ਼ਲ ਮੀਡੀਆ ਆਪਰੇਟਰਾਂ ਨਾਲ ਇੱਕ ਮਹੱਤਵਪੂਰਨ ਮੀਟਿੰਗ ਦਾ ਆਯੋਜਨ ਕੀਤਾ ਗਿਆ। ਇਹ ਮੀਟਿੰਗ ਵਿੱਚ ਮੌਜੂਦਾ ਹਾਲਾਤਾਂ ਨੂੰ ਦੇਖਦੇ ਹੋਏ ਡੀਐਸਪੀ ਇਨਵੈਸਟੀਗੇਸ਼ਨ ਸਰਦਾਰ ਬਲਕਾਰ ਸਿੰਘ ਨੇ ਹਦਾਇਤ ਕਰਦਿਆਂ ਕਿਹਾ ਕਿ ਝੂਠੀਆਂ ਜਾਂ ਭੜਕਾਊ ਪੋਸਟਾਂ ਤੇ ਤੁਰੰਤ ਕਾਰਵਾਈ ਕਰਨੀ ਚਾਹੀਦੀ ਹੈ। ਥਾਣਾ ਪੱਧਰ ਤੇ ਸੋਸ਼ਲ ਮੀਡੀਆ ਦੀ ਨਿਗਰਾਨੀ ਨੂੰ ਹੋਰ ਵੀ ਮਜ਼ਬੂਤ ਕਰਨਾ ਹੈ। ਇਹ ਜਿਹੜੀ ਅੱਜ ਦੀ ਮੀਟਿੰਗ ਰੱਖੀ ਗਈ ਹੈ, ਲੋਕਾਂ ਤੱਕ ਸਹੀ ਜਾਣਕਾਰੀ ਪਹੁੰਚਾਉਣ ਦੀ ਯੋਜਨਾ ਤਹਿਤ ਰੱਖੀ ਗਈ। ਨਿਸ਼ਾ ਸ਼ਰਮਾ ਦੀ report, N S live. N S live ਤੁਹਾਡਾ ਆਪਣਾ ਚੈਨਲ।
ਤੁਸੀਂ ਕਿਸੇ ਕੋਲ ਸ਼ੇਅਰ ਕਰੋ ਕਮ ਸੇ ਕਮ ਉਹਨੂੰ ਲਾਈਕ ਤੇ ਕਰੋ। ਜੇ ਤੁਹਾਡੇ ਪਿੰਡ ਦਾ ਕੋਈ, ਤੁਹਾਡੇ ਥਾਣੇ ਦਾ, ਤੁਹਾਡੇ ਪੰਚਾਇਤ ਸਮਿਤੀ ਦਾ ਕੋਈ ਫੜਨ ਜਾਈਦਾ ਨਾ, ਗਾਲ ਕੱਢ ਕੇ ਕਹਿੰਦਾ ਕੋਈ ਕਾਰੋਬਾਰ ਬੰਦ ਕਰੋ, ਕੋਈ ਕਰਾ ਕਰੋ, ਭਰਾ ਲੈਂਦੇ ਆ।